ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਚਾਰ ਗਾਵਾਂ ਸੇਲ ਲਈ ਲੈ ਕੇ ਆਏ ਆਂਗੇ। ਉਹਨਾਂ ਵਿੱਚੋਂ ਤਿੰਨ ਤਾਂ ਆ ਗਈਆਂ ਤਾਜ਼ੀਆਂ ਸੂਈਆਂ ਤੇ ਇੱਕ ਆ ਗਈ ਤੋਕੜ ਵੈੜ ਜਰਸੀ ਟੌਪ ਦਾ ਨਗੀਨਾ। ਤੇ ਜੇ ਕਿਸੇ ਵੀਰ ਨੇ ਹਾਲੇ ਤੱਕ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਨਾਲ ਹੀ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਤੋਂ ਨਵੀਂ ਵੀਡੀਓ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤੇ ਆਜੋ ਆਪਾਂ ਕਰਦੇ ਹਾਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ।
ਹੋ ਠੀਕ ਹੋ ਬਾਈ ਦਵਿੰਦਰ?
ਹਾਂਜੀ ਵੀਰੇ, ਬਹੁਤ ਵਧੀਆ।
ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ।
ਨਾਮ ਵੀਰੇ ਦਵਿੰਦਰ ਸਿੰਘ ਆ, ਪਿੰਡ ਢਿਲਵਾਂ, ਤਹਿਸੀਲ ਆਪਾਂ ਨੂੰ ਤਪਾ, ਤਪਾ ਤੇ ਨੇੜੇ ਪਿੰਡ ਆਪਾਂ ਨੂੰ ਸੁਖਪੁਰਾ ਵੀਰੇ ਚਾਰ ਕਿਲੋਮੀਟਰ ਆ, ਤੇ ਤਪਾ ਸ਼ਹਿਰ ਵੀ ਆਪਾਂ ਨੂੰ ਚਾਰ ਪੰਜ ਕਿਲੋਮੀਟਰ ਹੀ ਪੈਂਦਾ।
ਹੂੰ ਨੇੜੇ ਪਿੰਡ ਬਾਈ। ਹੂੰ ਠੀਕ ਹੈ ਵੀਰੇ, ਕੰਟੈਕਟ ਨੰਬਰ ਬੋਲ ਦਿਓ।
ਹਾਂਜੀ ਵੀਰੇ। ਕੰਟੈਕਟ ਨੰਬਰ ਤਿਹੱਤਰ ਪੰਜ ਇਕਵੰਜਾ ਸਤਾਨਵੇਂ ਛੇ ਸੌ ਸੱਠ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਦਵਿੰਦਰ ਉਧਰੋਂ ਸ਼ੁਰੂ ਕਰੀਏ ਬਾਈ ਫਿਰ?
ਇਧਰੋਂ ਕਰ ਲਓ ਬਾਈ।
ਇਧਰੋਂ ਕਰ।
ਹਾਂ, ਇਧਰੋਂ ਕਰ ਲਓ।
ਸਾਹਮਣੇ ਜਿਹੜੀ ਇਹ ਵੈੜ ਦੇਖ ਰਹੇ ਆ ਬਾਈ, ਕਿਹੜਾ ਸੂਆ ਸੂਈ ਆ?
ਇਹ ਵੀਰੇ ਦੂਸਰਾ ਸੂਆ ਬਹਿੜ ਸੂਈ ਹੋਈ ਹੈਗੀ, ਦੰਦਾਂ 'ਚ ਇਹ ਛੇ ਦੰਦ ਆ,
ਠੀਕ ਹੈ ਬਾਈ। ਦੂਜਾ ਸੂਆ ਸੂਈ ਵੀ ਆ, ਦੰਦਾਂ ਚੋਂ ਛੇ ਦੰਦ ਆ।
ਛੇ ਦੰਦ ਆ ਜੀ, ਦੂਸਰਾ ਸੂਆ ਬਹਿੜ ਸੂਈ ਹੋਈ ਹੈ।
ਠੀਕ ਹੈ ਬਾਈ। ਤੇ ਕਿੰਨਾ ਟਾਈਮ ਹੋ ਗਿਆ ਦਵਿੰਦਰ ਸੂਈ ਨੂੰ?
ਹਾਂ, ਇਹਨੂੰ ਸੂਈ ਨੂੰ ਵੀਰੇ ਆ ਬੱਚਾ ਖੜਾਗਾ, ਅੱਜ ਇੱਕ ਮਹੀਨਾ ਚਾਰ ਦਿਨ ਹੋ ਗਏ ਇਹਨੂੰ ਸੂਈ ਨੂੰ।
ਇੱਕ ਮਹੀਨਾ ਤੇ ਚਾਰ ਦਿਨ।
ਚਾਰ ਦਿਨ, ਹਾਂ। ਬੱਚੀ ਆ ਵੀਰੇ।
ਬੱਸੀ ਬੜੀ ਕੁਆਲਿਟੀ ਦੀ ਆ ਨਾ।
ਹਾਂ, ਬੱਚੀ ਬਹੁਤ ਕੁਆਲਿਟੀ ਦੀ ਆ ਸੁੱਖ ਨਾਲ ਇਹ, ਤੇ ਬਹੁਤ ਵਧੀਆ
ਹੂੰ ਐ ਮੰਨ ਲਓ ਪਲੀ ਪਈ ਆ ਯਾਰ ਨਾ।
ਪਲੀ ਹੋਈ ਆ ਬਾਈ, ਚੰਗੇ ਦੁੱਧ ਤੇ ਪਾਲੀ ਆ ਇਹ।
ਸਹੀ ਗੱਲ ਆ ਬਾਈ।
ਹਾਂ, ਬਹੁਤ ਵਧੀਆ।
ਤੇ ਦਵਿੰਦਰ ਇਹਦੇ ਥੱਲੇ ਬਾਈ ਕਿੰਨਾ ਦੁੱਧ ਹਾਜ਼ਰਾ ਹੋ?
ਇਹਦੇ ਥੱਲੇ ਵੀਰੇ ਇਸ ਵਕਤ ਵੀਹ ਲੀਟਰ ਦੁੱਧ ਆ।
ਠੀਕ ਆ।
ਹਾਂ, ਬੰਦਾ ਅਠਾਰਾਂ ਮੰਨ ਕੇ ਆਵੇ,
ਜੇ ਮੰਨ ਕੇ ਚਲੋ ਕੋਈ ਵੀਰ ਦੋ ਟਾਈਮ ਤਿੰਨ ਟਾਈਮ ਆਪ ਚਵਾਈ ਕਰਨੀ ਚਾਹੁੰਦਾ।
ਦੋ ਟਾਈਮ ਬਾਈ, ਚਾਰ ਟਾਈਮ ਆਪਣੇ ਘਰੇ ਤਸੱਲੀਆਂ ਕਰੇ, ਤੇ ਮਤਲਬ ਕਿ ਅਠਾਰਾਂ ਕਿਲੋ ਮੰਨ ਕੇ ਆ ਜੇ, ਵੀਹ ਕਿਲੋ ਦੁੱਧ ਆ।
ਹੂੰ ਠੀਕ ਹੈ ਬਾਈ।
ਹਾਂ,
ਤੇ ਫੈਟ ਫੂਡ ਕਿਵੇਂ ਆਉਂਦੀ ਆ?
ਫੈਟ ਵੀਰੇ ਬਹੁਤ ਸੋਹਣੀ ਹੈਗੀ, ਚਾਰ ਪਲੱਸ ਹੀ ਆ।
ਠੀਕ ਹੈ ਬਾਈ।
ਹਾਂਜੀ ਹਾਂਜੀ, ਚਾਰ ਬਾਈ ਫਿਕਸ ਹਵਾਨੇ ਦੀ ਆ, ਕੋਈ ਦਿੱਕਤ ਵਾਲੀ ਗੱਲ ਨਹੀਂ।
ਤੇ ਲੇਵਾ ਵਾਲਾ ਸੋਹਣਾ ਆ ਗਿਆ ਨਾ। ਹੂੰ ਫਿਕਸ ਹਵਾਨੇ ਦੀ, ਟਾਇਟ ਲੇਵੇ ਦੀ।
ਲਓ, ਹਾਂ, ਬਾਹਲੀ ਸੋਹਣੀ ਆ ਬਾਈ।
ਲੈ ਫੀਡਿੰਗ ਦੇਖੋ, ਅਸਲ ਵਿੱਚ ਫਾੜੀ ਵਾਲਾ ਆਰਡਰ ਆ ਗਿਆ, ਕਮਾਲ ਦਾ ਲੇਵਾ ਆ ਗਿਆ ਕਰਮ ਵਾਲੇ ਨੂੰ।
ਹਾਂਜੀ ਹਾਂ,
ਥਣ ਵੀ ਦੇਖ ਸਕਦੇ ਹੋ ਬਹੁਤ ਚੰਗਾ।
ਹਾਂਜੀ ਵੀਰੇ।
ਚੋਣ ਚਵਾ ਕਿਵੇਂ ਦਾ?
ਬਾਈ ਜਮਾ ਪੋਲਾ ਰੂ ਵਰਗਾ।
ਠੀਕ ਆ।
ਹਾਂ, ਬਹਿ ਜਾ, ਉੱਠ ਜਾ।
ਤੇ ਖੋਲੇ ਇਹਨੂੰ ਦਵਿੰਦਰਾ, ਤੋੜ ਦੇ ਬਾਈ ਮੜੀ ਜੀ ਖੋਲ ਕੇ।
ਹਾਂਜੀ ਵੀਰੇ, ਖੋਲ ਦੇ।
ਕੱਦ ਬਾਈ ਬਹੁਤ ਚੰਗਾ। ਬਾਕੀ ਥੋੜਾ ਜਿਹਾ ਜੇ ਗੱਲ ਕਰੀਏ ਬਰੀਕੀ ਚ ਵੈੜ ਆ ਗਈ ਕਿ ਨਹੀਂ?
ਹਾਂਜੀ ਵੀਰੇ, ਮਤਲਬ ਕਿ ਬਰੀਕੀ ਜਾਂ ਬਰੀਡ ਚਾਹੇ ਵੈੜ।
ਹੂੰ ਸਹੀ ਗੱਲ ਆ।
ਤੇ ਦੂਸਰੀ ਗੱਲ ਆਪਣੇ ਨਾ ਅਚਾਰ ਚੂਰ ਨਹੀਂ ਹੈਗਾ, ਅਚਾਰ ਤੋਂ ਵੈੜ ਆਈ ਸੀ, ਤੇ ਤਾਂ ਕਰਕੇ ਇਹ ਚੰਗੀ ਤਰ੍ਹਾਂ ਕੱਖ ਪੱਠਾ ਜਿਹਾ ਨਹੀਂ ਖਾ ਰਹੀ।
ਠੀਕ ਆ, ਠੀਕ ਆ ਬਾਈ।
ਅਚਾਰ ਸ਼ੁਰੂ ਹੋਵੇ ਬੰਦੇ ਕੋਲੇ।
ਬਾਈ ਕਹਿੰਦਾ ਚਾਰ ਤੋਂ ਮੰਨ ਕੇ ਚਲੋ ਵੀ ਆਈ ਵੀ ਆ ਬਾਈ, ਥੋੜਾ ਜਿਹਾ ਨਾ ਕੱਖ ਪੱਠਾ ਵੀ ਘੱਟ ਖਾ ਕੇ ਰਾਜੀ ਆਪਣੇ ਘਰ ਦਾ, ਤਾਂ ਕਰਕੇ ਥੋੜਾ ਜਿਹਾ ਵੀ ਰਹਿੰਦਾ ਗਾ।
ਹਾਂ,
ਤੇ ਮੁੱਲ ਇਹਦਾ ਕੀ ਰਹੂ ਬਾਈ ਦਵਿੰਦਰ?
ਮੁੱਲ ਵੀਰੇ ਬਸ ਆਪਾਂ ਅੱਜ ਦੇਣ ਲੈਣੀ ਕਰਾਂਗੇ ਸਾਰੇ ਪਸ਼ੂਆਂ ਦੀ। ਪਹਿਲਾਂ ਵੀ ਵੈਸੇ ਤਾਂ ਚਲੋ ਦੇਣ ਲੈਣੀ ਹੁੰਦੇ ਆ।
ਠੀਕ ਆ।
ਤੇ ਇਹ ਆਪਾਂ ਬਸ ਬਵੰਜਾ ਹਜ਼ਾਰ ਦੀ ਬੈਠ ਦੇ ਦਿਆਂਗੇ।
ਹਾਂ ਨਾ, ਬਵੰਜਾ ਹਜ਼ਾਰ।
ਹਾਂ, ਜੈਸ ਨੂੰ ਬਵੰਜਾ ਹਜ਼ਾਰ ਦੀ ਹੋਊਗੀ। ਤੇ ਇੱਕ ਗੱਲ ਮੈਂ ਹੋਰ ਦੱਸਦਾ ਬਾਈ, ਮਤਲਬ ਕਿ ਜੇਕਰ ਕਈ ਵਾਰੀ ਬੰਦੇ ਨੇ ਬੱਚੀ ਛੱਡਣੀ ਵੀ ਆਪਣੇ ਕੋਲੇ, ਆਪਾਂ ਦਸ ਹਜ਼ਾਰ ਦੀ ਬੱਚੀ ਕੱਟ ਵੀ ਲਵਾਂਗੇ,
ਠੀਕ ਆ ਬਾਈ। ਹੂੰ ਹੂੰ ਮੰਨ ਕੇ ਚੱਲੋ ਵੀ ਜੇ ਵੀਰ ਕਹਿੰਦਾ ਵੀ ਕਿਸੇ ਨੇ ਬੱਸੀ ਛੱਡਣੀ ਆ ਤਾਂ ਆਪਾਂ ਦਸ ਹਜ਼ਾਰ ਦਾ ਬੱਚਾ ਵੀ ਕੱਟ ਲਵਾਂਗੇ ਮਗਰ।
ਕੱਟ ਲਾਂਗੇ ਵੀਰੇ, ਆਪਾਂ ਦਸ ਹਜ਼ਾਰ ਦੀ ਬੱਚੀ ਕੱਟ ਲਾਂਗੇ ਤੇ ਆਪਾਂ ਬਿਆਲੀ ਹਜ਼ਾਰ ਦੀ ਕੱਲੀ ਬੈਠ ਦੇ ਦਾਂਗੇ।
ਸਹੀ ਗੱਲ ਆ ਬਾਈ। ਠੀਕ ਆ। ਤੇ ਧਾਰਾਂ ਮਾਰੋਗੇ ਦਵਿੰਦਰ?
ਹਾਂ, ਬਵੰਜਾ ਹਜ਼ਾਰ ਦੇ ਦੋਨੇ ਨਾਲ। ਹਾਂਜੀ, ਧਾਰਾ ਮਾਰ ਦੇਣਾ ਬਾਈ, ਮਰ
ਧਾਰਾਂ ਮਾਰੋਗੇ? ਧਾਰਾਂ ਬਾਈ ਕਹਿੰਦਾ ਮਾਰ ਦਿੰਦੇ, ਮਾਰ ਦੋ। ਠੰਡੀ ਸੀਲ ਬਹੁਤ ਆ ਦਵਿੰਦਰ ਹਨਾ।
ਜਮਾ ਬਾਈ ਜਮਾ। ਆਪਾਂ ਨਿਆਣਾ ਚਲੋ ਪਾ ਲਿਆ ਤਾਂ ਸਬੂਤ ਦੇ ਤੌਰ ਤੇ, ਵੈਸੇ ਲੋੜ ਨਹੀਂ ਹੈਗੀ ਪਾਉਣ ਦੀ।
ਸਹੀ ਗੱਲ ਆ ਬਾਈ।
ਲਓ
ਠੰਡੀ ਠੰਡੀ ਦੇਖ ਸਕਦੇ ਆ, ਫੁੱਲ ਆ ਕਰਮ ਵਾਲੀ, ਕੋਈ ਚੱਕਰ ਹੀ ਨਹੀਂ, ਜਿਵੇਂ ਮਰਜ਼ੀ ਚੋਈ ਚਲੋ।
ਜਮਾ ਬਾਈ, ਚਾਹੇ ਜਵਾ ਬਾਈ ਬਾਹਲਾ ਚੰਗਾ ਹੈਗਾ, ਚਾਹੇ ਜਵਾਕ ਚੋਈ ਜਾਣ ਲਓ,
ਬਾਕੀ ਚੋਣ ਚਵਾ ਬਹੁਤ ਵਧੀਆ ਨਾ। ਹੂੰ ਸਹੀ ਗੱਲ ਆ, ਮੋਟਾ ਮੋਟਾ ਚੋਣ ਚਵਾ।
ਉਂਗਲ ਵਰਗੀ ਧਾਰ ਪੈਂਦੀ ਹੈਗੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਸਹੀ ਗੱਲ ਆ ਬਾਈ। ਹਜੇ ਧਾਰਾਂ ਹੀ ਮਾਰੀਆਂ ਬਾਈ ਨੇ ਬਾਈ, ਦੇਖ ਸਕਦੇ ਹੋ ਫੁੱਲ ਚੰਗੀ ਚਵਾਈ ਆ ਕਿ ਨਹੀਂ।
ਹਾਂ ਬਾਈ, ਪੂਰੀ ਚੰਗੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਸਹੀ ਗੱਲ ਆ ਬਾਈ। ਬਾਕੀ ਜੇ ਥਣਾਂ ਦੀ ਗੱਲ ਕਰੀਏ ਲੱਗਾ ਚੈੱਕ ਕਰ ਸਕਦੇ ਹੋ, ਬੜਾ ਚੰਗਾ। ਓਕੇ ਆ ਦਵਿੰਦਰ। ਤੇ ਅੱਗੇ ਬਾਈ ਇਧਰੋਂ ਦੋ ਨੰਬਰ ਤੇ।
ਅੱਗੇ ਵੀਰੇ ਇਹ ਸਾਹੀਵਾਲ ਆ ਗਈ।
ਠੀਕ ਆ।
ਹਾਂ ਜੀ, ਇਹ ਵੀ ਵਹਿੜ ਦੂਸਰਾ ਸੂਆ ਸੂਈ ਹੋਈ ਹੈਗੀ, ਦੂਸਰਾ ਸੂਆ ਵਹਿੜ ਸੂਈ ਹੈ ਬਾਈ, ਉਹ ਬੱਚਾ ਗਿਆ ਦਾ ਅੱਜ ਛੇ ਸੱਤ ਦਿਨ ਹੋ ਗਏ ਇਹਨੂੰ ਸੂਈ ਨੂੰ, ਬੱਚਾ ਵੀਰੇ।
ਹੂੰ ਬੱਚਾ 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 ਆ ਗਿਆ। ਤੇ ਕਿੰਨਾ ਦੁੱਧ ਹਾਜ਼ਰ?
ਇਸ ਵਕਤ ਵੀਰੇ ਪੰਦਰਾਂ ਕਿਲੋ ਦੁੱਧ ਤਿਆਰ ਹੈ ਥੱਲੇ, ਤੇ ਬੰਦਾ ਚੌਦਾਂ ਮੰਨ ਕੇ ਆ ਜੀ।
ਠੀਕ ਆ ਬਾਈ। ਤੇ ਚੋਣ ਚਵਾ ਕਿਵੇਂ ਦਾ?
ਚੋਣ ਚਵਾ ਬਾਈ ਇਹਦਾ ਵੀ ਉਹੋ ਜਿਹਾ ਹੀ ਆ, ਧਾਰਾ ਮਾਰਦਾ ਕੋਈ ਗੱਲ ਨਹੀਂ ਬਾਈ।
ਤੇ ਧਾਰਾਂ ਇਹਦੀਆਂ ਵੀ ਮਾਰੋ। ਧਾਰਾਂ ਬਾਈ ਕਹਿੰਦਾ ਆਪਾਂ ਇਹਦੀਆਂ ਵੀ ਮਾਰ ਦਿਆਂਗੇ।
ਹਾਂ
ਬਾਕੀ ਬਾਈ ਕੱਦ ਵਾਲੀ ਆ, ਨਰੋਈ ਨਿੱਗਰ ਭਲੀ ਸਮੀ ਆ।
ਬਾਈ, ਵਜਨ ਵਾਲੀ ਆ ਪੂਰੀ ਬੈੜ।
ਸਹੀ ਗੱਲ ਆ। ਬਾਕੀ ਥਣਾਂ ਦਾ ਗੈਪ ਗੂਪ ਚੈੱਕ ਕਰ ਸਕਦਾ, ਥਣ ਬਹੁਤ ਚੰਗਾ ਆ ਗਿਆ ਦਵਿੰਦਰ ਹਨਾ।
ਹਾਂਜੀ ਹਾਂਜੀ ਵੀਰੇ, ਬਹੁਤ ਚੰਗਾ ਬਾਈ, ਬਹੁਤ ਜ਼ਿਆਦਾ ਚੰਗਾ ਹੈਗਾ।
ਹੂੰ ਬਾਕੀ ਅੱਖ ਵੀ ਮੱਲਾ ਸੁਰਮੇ ਵਾਲੀ ਆ ਗਈ ਹਨਾ।
ਹਾਂਜੀ ਹਾਂਜੀ ਵੀਰੇ,
ਹੂੰ ਅੱਖਾਂ ਦੇਖ ਸਕਦੇ ਹੋ ਬਾਈ, ਜਿਵੇਂ ਸੁਰਮਾ ਪਾਇਆ ਹੁੰਦਾ ਆ, ਸਾਹੀ ਵਾਲਾ ਆ ਗਈ।
ਬਹੁਤ ਚੰਗੀ ਆ, ਸੀਲ ਠੰਡੀ ਹੈਗੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਸਹੀ ਗੱਲ।
ਲਓ ਹਾਂਜੀ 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 ਵੀਰੇ,
ਠੰਡੀ ਠੰਡੀ ਕਰਮ ਵਾਲੀ ਫੁੱਲ ਆ। ਬਾਕੀ ਦਵਿੰਦਰ ਪਲੀ ਵੀ ਬਹੁਤ ਆ ਹਨਾ।
ਪਲੀ ਹੋਈ ਆ ਬਾਈ, ਅਸਲ ਵਿੱਚ ਜਾਨ ਵਾਲਾ ਪਸ਼ੂ ਦੁੱਧ ਕੱਢਦਾ ਹੈਗਾ, ਤੇ ਸੁੱਖ ਨਾਲ ਵਧੀਆ ਦੁੱਧ ਤੇ ਜੇ ਇੱਕ ਥਾਵੇਂ ਟਿਕ ਕੇ ਚੱਲਣ ਲੱਗ ਗਈ ਨਾ, ਦੁੱਧ ਦੇ ਦੂਗੇ ਸਤਾਰਾਂ ਅਠਾਰਾਂ ਕਿਲੋ, ਐਂ ਮੈਂ ਵੀਹ ਨੂੰ ਟੱਚ ਕਰ ਜੇ।
ਹੂੰ ਹੂੰ ਠੀਕ ਆ। ਬਾਕੀ ਯਾਰ ਮੱਝਾਂ ਨਾਲ ਦੀ ਆ।
ਹਾਂਜੀ ਹਾਂਜੀ ਵੀਰੇ, ਮੱਝ ਹੀ ਆ ਬਸ, ਜਿਹੇ ਜਿਹਾ ਮੱਝ ਦਾ ਪੀ ਲਿਆ, ਜਿਹੇ ਜਿਹਾ ਇਹਦਾ ਪੀ ਲਿਆ।
ਹੂੰ ਸਹੀ ਗੱਲ ਆ।
ਫੈਟ ਇਹਦੀ ਸਾਢੇ ਪੰਜ ਛੇ ਜ਼ੀਰੋ ਆਉਂਦੀ।
ਬਾਕੀ ਯਾਰ ਮੱਝਾਂ ਨਾਲ ਦੀ ਆ।
ਹਾਂਜੀ ਹਾਂਜੀ ਵੀਰੇ, ਮੱਝ ਹੀ ਆ ਬਸ, ਜਿਹੇ ਜਿਹਾ ਮੱਝ ਦਾ ਪੀ ਲਿਆ, ਜਿਹੇ ਜਿਹਾ ਇਹਦਾ ਪੀ ਲਿਆ।
ਹੂੰ ਸਹੀ ਗੱਲ ਆ।
ਫੈਟ ਇਹਦੀ ਸਾਢੇ ਪੰਜ ਛੇ ਜ਼ੀਰੋ ਆਉਂਦੀ ਹੈ।
ਸਹੀ ਗੱਲ ਆ ਬਾਈ। ਤੇ ਦਵਿੰਦਰ ਇਹਨੂੰ ਵੀ ਖੋਲਿਓ ਬਾਈ।
ਹਾਂਜੀ ਵੀਰੇ, ਹਾਂਜੀ ਵੀਰੇ, ਖੋਲ ਦੇ।
ਤੇ ਇਹਦਾ ਮੁੱਲ ਬਾਈ ਅੱਜ ਫਿਰ ਕੀ ਰਹੂਗਾ?
ਇਹਦਾ ਮੁੱਲ ਬਾਈ ਬਸ ਲੈਣ ਦੇਣੀ ਆ ਚੁਤਾਲੀ ਹਜ਼ਾਰ ਰੁਪਏ ਦੀ ਦੇ ਦਾਂਗੇ।
ਠੀਕ ਆ।
ਹਾਂ ਹਾਂ ਜੀ, ਬਸ ਛੋੜ ਸੱਪੇ ਵਾਲਾ ਕੰਮ ਹੋਊਗਾ ਬਾਈ, ਤੇ ਚੁਤਾਲੀ ਹਜ਼ਾਰ ਦੀ ਬੈੜ ਆਪਾਂ ਦੇ ਦਿਆਂਗੇ।
ਲੈਣ ਦੇਣ ਮੁੱਲ ਹੀ ਆ ਬਾਈ ਕਹਿੰਦਾ ਚੁਤਾਲੀ ਹਜ਼ਾਰ ਰੁਪਏ ਦੀ। ਹੂੰ ਚੁਤਾਲੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਬੈੜ ਆਪਾਂ ਦੇ ਦਿਆਂਗੇ।
ਹਾਂ,
ਬਾਕੀ ਆਏਗੇ ਨੂੰ ਬਾਈ ਥੋੜਾ ਘਣਾ ਛੋੜ ਸੱਪੇ।
ਮਾੜਾ ਮੋਟਾ ਮਾਣ ਤਾਣ ਕਰ ਦਿਆਂਗੇ ਬਾਈ।
ਹੂੰ
ਨਾ ਪੁੱਤ ਥੋੜਾ ਬਾਈ, ਹਾਂ ਤੁਹਾਡੇ ਤੋਂ ਕੈਮਰੇ ਤੋਂ ਡਰਦੀ ਆ।
ਥੋੜਾ ਡਰਦੀ ਆ ਨਾ। ਹੂੰ
ਹਾਂ, ਕੋਈ ਊਂ ਦਿੱਕਤ ਕੋਈ ਊਂ ਦਿੱਕਤ ਵਾਲੀ ਗੱਲ ਨਹੀਂ ਹੈਗੀ।
ਸਹੀ ਗੱਲ ਆ ਬਾਈ।
ਹਾਂ
ਥੋੜਾ ਡਰਦੀ ਆ ਬਾਈ, ਹੋਰ ਕੋਈ ਦਿੱਕਤ ਨਹੀਂ ਕਰਮ ਵਾਲੀ ਨੂੰ, ਕਿਉਂਕਿ ਇੱਕ ਇੱਧਰ ਪਾਸੇ ਦੂਜੇ ਪਾਸੇ ਡੌਗ ਆ ਜਿਹੜਾ ਇਹ ਭੌਂਕੀ ਜਾਂਦਾ, ਤਾਂ ਕਰਕੇ ਥੋੜਾ ਇਹਨੂੰ ਲੱਗਦਾ ਕਿ ਨਹੀਂ।
ਹਾਂ ਜੀ ਹਾਂ ਜੀ, ਥੋੜਾ ਜਾਨਵਰ ਡਰ ਜਾਂਦਾ ਹੈਗਾ।
ਹੂੰ ਡਰ ਜਾਂਦਾ।
ਹਾਂ,
ਤੇ ਲੇਵਾ ਦੇਖ ਸਕਦੇ ਆ ਬਾਈ, ਜਮਾ ਟਾਈਟ ਲੇਵਾ ਤੇ ਫਿਕਸ ਬਣਾ।
ਜਮਾ ਜਮਾ ਬਾਈ ਜਮਾ, ਧਾਰਾ ਮਾਰ ਦੇਣਾ।
ਤੇ ਧਾਰਾਂ ਦਵਿੰਦਰ ਮਾਰੋਗੇ ਇਹਦੀਆਂ? ਮਾਰ ਦੋ ਬਾਈ।
ਠੰਡੀ ਠੰਡੀ ਵੀ ਬਹੁਤ।
ਜਮਾ ਜਮਾ ਬਾਈ ਜਮਾ, ਬੱਚਾ ਸਾਡੋ ਬਹਿ ਜਾਓ ਬਸ ਤੇ ਚੋਣ ਚੂਣ ਦਿਖਾਉਣੇ ਆ ਬਸ ਪਸ਼ੂ ਨੂੰ।
ਹੂੰ ਸਹੀ ਗੱਲ ਆ ਬਾਈ। ਕਹਿੰਦਾ ਬਈ ਆਪਾਂ ਚੋਣ ਹੁਣ ਤੁਹਾਨੂੰ ਕਰਵਾਉਣਾ ਚੈੱਕ।
ਪਰੇ ਪੁੱਤ।
ਥਣ ਥਣ ਦੇਖੋ, ਮੈਂ ਕਹਿੰਦਾ ਪੀੜੀ ਦੇ ਪਾਵੇ ਨਾਲ ਦੇ ਲੱਗੇ ਪਿਆ ਚਾਰ ਹੀ।
ਬਾਈ ਬਾਹਲਾ ਸੋਹਣਾ ਮਾਰਦੀ ਆ ਯਾਰ, ਜੋ ਕੇਰਾਂ ਬਾਈ ਬਹਿ ਗਿਆ ਥੱਲੇ ਬੰਦਾ ਉੱਠਦਾ ਹੀ ਨਹੀਂ ਹੈ, ਇੰਨੀ ਖਰੀ ਗਾਂ ਗਈ ਮਤਲਬ।
ਹੂੰ ਹੂੰ ਠੀਕ ਆ, ਸਹੀ ਗੱਲ ਆ।
ਲਓ
ਤੇ ਬਾਕੀ ਚੋਣ ਚ ਵੱਲ ਕੋਈ ਦਿੱਕਤ ਨਹੀਂ ਦਵਿੰਦਰ ਹਨਾ, ਮੋੜ ਨਾ ਕਰੀਏ ਯਾਰ।
ਬਾਈ, ਕੋਈ ਦਿੱਕਤ ਹੀ ਨਹੀਂ।
ਲੈ ਚੈੱਕ ਕਰੋ ਬਈ, ਐ ਪੈਂਦੀ ਆ, ਮੈਂ ਕਹਿੰਦਾ ਮੋਟਰਾਂ ਕੋ ਧਾਰ ਬਹੁਤ ਸੋਹਣੀ ਮੋਟੀ ਮੋਟੀ, ਨਾਲ ਦੀ ਨਾਲ ਉੱਤਰ ਵੀ ਆਈ ਦਵਿੰਦਰ ਹਨਾ।
ਹਾਂ ਉਤਰੇ ਬਾਈ, ਲੈ ਬਾਹਲੀ ਸੀਲ ਠੰਡੀ ਆ, ਥਣਾਂ ਨੂੰ ਹੱਥ ਲਾਉਂਗੇ ਉਤਰੇ ਹੋਊਗੀ।
ਸਹੀ ਗੱਲ ਆ। ਲੈ ਹੂੰ ਠੰਡੀ ਠੰਡੀ ਵੀ ਕਰਮ ਵਾਲੀ ਫੁੱਲ ਆ ਤੇ ਮੁੱਲ ਵੀ ਬਾਈ ਨੇ ਉਸ ਹਿਸਾਬ ਨੇ ਕੀਤਾ ਚੁਤਾਲੀ ਹਜ਼ਾਰ ਰੁਪਏ ਦੀ।
ਹਾਂ ਜੀ ਬਾਈ, ਚੁਤਾਲੀ ਹਜ਼ਾਰ ਦੀ ਦੇ ਦਾਂਗੇ ਬਾਈ ਬਸ।
ਬਾਕੀ ਦੁੱਧ ਕਾਹਦਾ ਜਮਾ ਬਰਫ ਵਰਗਾ ਕਿ ਨਹੀਂ?
ਜਮਾ ਜਮਾ ਬਾਈ, ਚਿੱਟਾ ਦੁੱਧ ਹੋਊਗਾ ਮੱਝਾਂ ਨਾਲ ਦਾ।
ਹੂੰ ਸਹੀ ਗੱਲ ਆ ਬਾਈ।
ਹਾਂ ਇੱਕ ਮਿੰਟ।
ਤੇ ਅੱਗੇ ਦਵਿੰਦਰ ਇੱਧਰ ਆ ਗਈ ਆਪਣੇ ਤਿੰਨ ਨੰਬਰ ਤੇ ਜਰਸੀ ਆ ਗਈ ਹਨਾ।
ਇਹ ਵੀ ਵੀਰੇ ਦੂਸਰਾ ਸੂਆ ਬੈੜ ਸੂਈ ਹੋਈ ਹੈਗੀ, ਇਹਨੂੰ ਢਾਈ ਕੁ ਮਹੀਨੇ ਹੋ ਗਏ ਸੂਈ ਨੂੰ, ਤੋਕੜ ਬੈੜ ਆ ਇਹ ਮਤਲਬ।
ਹੂੰ ਢਾਈ ਮਹੀਨੇ, ਠੀਕ ਹੈ ਬਾਈ।
ਹਾਂ ਜੀ, ਸੀਲ ਠੰਡੀ ਆਪਣੀ ਫੁੱਲ ਗਰੰਟੀ ਹੋਊ।
ਤੋਕੜ ਆ ਗਈ ਤੇ ਦੁੱਧ ਕਿੰਨਾ?
ਦੁੱਧ ਵੀਰੇ ਇਸ ਵਕਤ ਦਸ ਕਿਲੋ ਹੈਗਾ, ਤੁਸੀਂ ਅੱਠ ਕਿਲੋ ਮੰਨ ਕੇ ਆਓ।
ਥਣ ਥਣ ਬੜਾ ਚੰਗਾ ਆ ਗਿਆ ਨਾ, ਕਿਆ ਬਾਤ।
ਹਾਂ ਬਹੁਤ ਚੰਗਾ ਚੋਣ ਚਵਾ, ਚਾਹੇ ਜਵਾਕ ਇਹਨੂੰ ਵੀ ਚੋਈ ਜਾਣ, ਤੇ ਬੂਥੀ ਬਾਥੀ ਬੈੜ ਦੀ ਬਹੁਤ ਸੋਹਣੀ ਆ, ਲੋ ਦੇਖੋ।
ਹੂੰ ਠੀਕ ਆ, ਸਹੀ ਗੱਲ ਆ ਬਾਈ।
ਹਾਂ ਬਹੁਤ ਚੰਗੀ ਚੰਗੀ ਮਤਲਬ ਕਿ ਬੱਚੀ ਪੂਰੀ ਪੂਰੀ ਬਾਈ, ਪੂਰੀ ਪੂਰੀ ਪਲੀ ਹੋਈ ਹੈਗੀ।
ਫੇਸ ਬੜਾ ਪਿਆਰਾ ਨਾ। ਹੂੰ ਪਲੀ ਵੀ ਪੂਰੀ ਆ। ਹੂੰ ਲੈ ਫੇਸ ਬੋਦੀ ਬਾਦੀ ਫੁੱਲ ਕਮਾਲ ਦੀ ਆ ਗਈ, ਸਨੱਖ ਬਣੇ ਵਾਲੀ ਵਹਿੜ ਆ ਕਿ ਨਹੀਂ ਅਸਲ ਵਿੱਚ ਜੇ ਗੱਲ ਕਰੀਏ।
ਹਾਂ ਹਾਂਜੀ ਹਾਂਜੀ ਵੀਰੇ, ਗਾਹਾਂ ਨੂੰ ਬਣਨ ਵਾਲੀ ਆ। ਤੇ ਇੱਕ ਗੱਲ ਹੋਰ ਹੈਗੀ, ਇਹ ਮਤਲਬ ਕਿ ਆਪਾਂ ਨੂੰ ਸਵਾ ਮਹੀਨੇ ਦੀ ਗੱਭਣ ਦੱਸਿਆ, ਉਹ ਅਗਲੇ ਦੇ ਕਰਮ ਪਰ ਆਪਾਂ ਖਾਲੀ ਕਹਿ ਕੇ ਦੇਵਾਂਗੇ, ਤੇ ਅੱਗੇ ਖਾਲੀ ਜਾਂ ਗੱਭਣ ਉਹ ਅਗਲੇ ਦੇ ਕਰਮ।
ਹੂੰ ਹੂੰ ਠੀਕ ਆ, ਠੀਕ ਆ, ਕਰਮ ਹਨਾ, ਸਹੀ ਗੱਲ ਆ ਬਾਈ।
ਹਾਂ ਆਪਾਂ ਖਾਲੀ ਕਹਿ ਕੇ ਦੇਵਾਂਗੇ।
ਹੂੰ ਖੋਲਿਓ ਦਵਿੰਦਰ ਇਹਨੂੰ ਵੀ ਬਾਈ।
ਹਾਂਜੀ ਵੀਰੇ,
ਬਾਕੀ ਰੰਗ ਰੂਪ ਦੇਖ ਲੈ ਨਾ, ਬੜਾ ਚੰਗਾ ਪਿਆ।
ਬਹੁਤ ਚੰਗਾ ਵੀਰੇ, ਚਮਕ ਚਮਕ ਬਹੁਤ ਆ ਬੱਚੀ ਤੇ,
ਹੂੰ ਸਹੀ ਗੱਲ ਆ, ਚਮਕ ਫੇਸ ਬੋਦੀ ਬਾਦੀ ਫੁੱਲ ਕਮਾਲ ਦੀ ਆ। ਬਾਕੀ ਨਵਾਂ ਹਾਣ ਆ ਯਾਰ ਹਨਾ।
ਨਵਾਂ ਵੀਰੇ।
ਹੂੰ ਸਹੀ ਗੱਲ ਆ।
ਹੂੰ ਬਹੁਤ ਚੰਗੀ ਬੱਚੀ ਹੈਗੀ
ਹੂੰ ਹੂੰ ਅਸਲ ਵਿੱਚ ਚੰਗੀ ਤਿਆਰ ਹੋਊਗੀ ਮੂਹਰੇ।
ਪੂਰੀ ਪੂਰੀ ਬਾਈ, ਵਧੀਆ ਗੱਭਣ ਨਿਕਲਿਆ ਵੇ ਸੁੱਖ ਨਾਲ, ਨਿਰੇ ਰੁਪਈਆਂ ਦੀ ਬੱਚੀ ਆ।
ਹੂੰ ਸਹੀ ਗੱਲ ਆ ਬਾਈ। ਤੇ ਤੋਰਾ ਤਾਰਾ ਬਾਈ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਗਾ। ਬਾਕੀ ਲੇਵਾ ਜਿਹੜਾ ਇਹਨੂੰ ਆ ਗਿਆ ਬਾਈ ਟਾਇਟ ਆ ਗਿਆ, ਬਹੁਤ ਸੋਹਣਾ ਲੇਵਾ ਆ ਗਿਆ। ਤੇ ਦਵਿੰਦਰ ਇਹਦਾ ਮੁੱਲ ਫਿਰ ਕੀ ਰਹੂ ਬਾਈ ਅੱਜ?
ਹਾਂਜੀ ਹਾਂਜੀ ਵੀਰੇ, ਫਿਕਸ ਮੁੱਲ ਵੀਰੇ ਬਸ ਇਹਦਾ ਵੀ ਦੇਣ ਲੈਣ ਬੱਤੀ ਹਜ਼ਾਰ ਰੁਪਏ ਦੀ ਦੇ ਦਾਂਗੇ ਆਪਾਂ।
ਬੱਤੀ ਹਜ਼ਾਰ ਦੀ।
ਹਾਂ ਬੱਤੀ ਦੇ ਦਾਂਗੇ ਬਾਈ,
ਚੱਕੋ ਬਾਈ ਬੱਤੀ ਹਜ਼ਾਰ ਰੁਪਏ ਦੀ ਬਾਈ ਕਹਿੰਦਾ ਆਪਾਂ ਇਹ ਦੇ ਦਾਂਗੇ।
ਦੇ ਦਾਂਗੇ ਬਾਈ।
ਥਣ ਥਣ ਬਾਈ ਚੈੱਕ ਕਰ ਸਕਦੇ, ਬੜਾ ਚੰਗਾ ਆ ਗਿਆ। ਤੇ ਦਵਿੰਦਰ ਧਾਰਾਂ ਇਹਦੀਆਂ ਮਾਰੋਗੇ?
ਧਾਰਾ ਮਾਰ ਦਿੰਦੇ ਆ ਬਾਈ, ਇਹਦੀਆਂ ਮਾਰ ਦਿੰਦੇ।
ਇਹਦੇ ਠੰਡੀ ਠੰਡੀ ਬੜੀ ਆ ਦਵਿੰਦਰ ਹਨਾ।
ਜਮਾ ਜਮਾ ਬਾਈ। ਲਓ
ਸਹੀ ਗੱਲ ਆ। ਲੈ ਚੋਣ ਚਵਾ ਇਹਨੂੰ ਵੀ ਦੇਖੋ ਬਾਈ, ਬਹੁਤ ਸੋਹਣਾ ਚੋਣ।
ਚੋਣ ਦਾ ਬਾਈ ਬਾਹਲਾ ਪੋਲਾ ਲੱਗਿਆ ਹੋਇਆ ਸਾਰੇ ਜਾਨਵਰਾਂ ਨੂੰ ਆਪਣੇ ਨੂੰ।
ਹੂੰ
ਹਾਂ ਸੀਲ ਠੰਡਾ, ਕੋਈ ਟਾਇਟ।
ਚਵਾਈ ਦਾ ਪਤਾ ਲੱਗਦਾ ਕਿ ਨਹੀਂ ਅਸਲ ਵਿੱਚ।
ਹਾਂਜੀ ਹਾਂਜੀ ਵੀਰੇ, ਲਓ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ,
ਕਿਆ ਬਾਤ ਆਪਾਂ ਕਹਿ ਦਈਏ, ਜਿਹਨੂੰ ਆਪਾਂ ਕਹਿ ਸਕਦੇ ਹਾਂ ਵਰਦੀ ਆ ਚਵਾਈ ਹੈ ਨਾ।
ਪੂਰੀ ਪੂਰੀ ਬਾਈ, ਪੂਰੀ ਮੋਟੀ ਮੋਟੀ ਧਾਰ ਹੈਗੀ ਤੇ ਕੋਈ ਦਿੱਕਤ ਹੀ ਨਹੀਂ ਹੈਗੀ।
ਹੂੰ ਬਾਕੀ ਟਾਇਟ ਲੇਵਾ ਫਿਕਸ ਲੇਵੇ ਦੀਆਂ ਕਿ ਨਹੀਂ ਸਾਰੀਆਂ।
ਹਾਂ ਹਾਂਜੀ ਹਾਂਜੀ ਵੀਰੇ, ਹਾਂ ਲਓ
ਹੂੰ ਤੇ ਮੁੱਲ ਇਹਦਾ ਦੇਣ ਲੈਣ ਬਈ ਬੱਤੀ ਹਜ਼ਾਰ ਰੁਪਇਆ।
ਬੱਤੀ ਹਜ਼ਾਰ ਰੁਪਈਆ ਬਾਈ। ਹਾਂਜੀ
ਤੇ ਅੱਗੇ ਦਵਿੰਦਰ ਲਾਸਟ ਤੇ ਚਾਰ ਨੰਬਰ ਬਈ ਕਿਹੜਾ ਸੂਆ?
ਇਹ ਵੀ ਵੀਰੇ ਜਰਸੀ ਕ੍ਰਾਸ ਹੈਗੀ, ਤੀਸਰਾ ਸੂਆ ਬੈੜ ਸੂਈ ਹੋਈ ਹੈ ਇਹ।
ਹੂੰ ਤੀਜਾ ਸੂਆ।
ਹਾਂ, ਤੀਜਾ ਸੂਆ ਸੂਈ ਹੋਈ ਆ, ਥੋੜੀ ਬੇਟੈਲੇ ਘਰੋਂ ਆਈ ਹੋਈ ਆ।
ਹੂੰ ਠੀਕ ਹੈ।
ਹਾਂ, ਤਾਂ ਕਰਕੇ ਐਵੇਂ ਜੇ ਇਹ।
ਕਿੰਨਾ ਦੁੱਧ ਆ?
ਇਸ ਵਕਤ ਵੀਰੇ ਬਾਰਾਂ ਕਿਲੋ ਦੁੱਧ ਹੈ ਇਹਦੇ ਥੱਲੇ।
ਹੂੰ
ਹਾਂ, ਬੰਦਾ ਦਸ ਮੰਨ ਕੇ ਆਵੇ।
ਠੀਕ ਹੈ ਬਾਈ।
ਹਾਂ, ਇਹਨੂੰ ਸੂਈ ਨੂੰ ਵੀਹ ਦਿਨ ਹੋਏ ਆ।
ਹੂੰ
ਇਹਦਾ ਬੱਚਾ ਐਕਸਪਾਇਰ ਹੋ ਗਿਆ, ਬੱਚਾ ਸੀਗਾ, ਆਪਣੇ ਕੋਲੇ ਵੀਡੀਓ ਹੈਗੀ ਇਹਦੀ।
ਠੀਕ ਹੈ, ਠੀਕ ਹੈ ਬਾਈ।
ਹਾਂ, ਕੋਈ ਗੱਲ ਨਹੀਂ, ਵੀਡੀਓ ਦੇਖਣਾ ਚਾਹੁੰਦਾ ਬੰਦਾ ਦੇਖ ਸਕਦਾ ਹੈਗਾ।
ਬਾਈ ਕਹਿੰਦਾ ਵੀਡੀਓ ਦੇਖ ਸਕਦੇ ਹੋ।
ਹਾਂ,
ਬਾਕੀ ਬਾਈ ਨੇ ਹੋਰ ਵੀ ਬਾਈ ਕਿਹਾ ਹੈਗਾ ਮੈਂ ਦੋ ਟਾਈਮ ਤਿੰਨ ਟਾਈਮ ਆਪਦੀ ਚਵਾਈ ਕਰ ਸਕਦਾ ਹਨਾ, ਤਸੱਲੀ ਆਪਦੀ ਕਰ ਸਕਦਾ ਫੁੱਲ ਬਾਈ, ਕਿਉਂਕਿ ਤੁਹਾਡਾ ਹੱਕ ਵੀ ਹੈਗਾ।
ਆ ਲੈ ਬਾਈ, ਤਸੱਲੀ ਕਰਕੇ ਆਪਦਾ ਚੋਵੇ, ਮਤਲਬ ਕਿ ਲੈ ਕੇ ਜਾਵੇ, ਕੋਈ ਦਿੱਕਤ ਵਾਲੀ ਗੱਲ। ਹਾਂਜੀ ਹਾਂਜੀ, ਚਲੋ ਪੈਸੇ ਲਾਉਣੇ ਆ ਬੰਦੇ ਨੇ, ਆਪਾਂ ਨੂੰ ਕੋਈ ਦਿੱਕਤ ਨਹੀਂ।
ਹਾਂ ਹੂੰ ਸਹੀ ਗੱਲ ਆ। ਬਾਕੀ ਥਣਾ ਥਣਾ ਦਾ ਗੈਪ ਦੇਖ ਸਕਦੇ ਹੋ, ਲੇਵਾ ਬਹੁਤ ਸੋਹਣਾ ਟਾਈਟ ਲੇਵੇ ਚ ਆ ਕੇ। ਕਿੰਨਾ ਦੁੱਧ ਦੱਸਿਆ ਦਵਿੰਦਰ ਆ?
ਹਾਂਜੀ, ਬਾਰਾਂ ਕਿਲੋ ਬਾਈ, ਦਸ ਮੰਨ ਕੇ ਆਵੇ।
ਠੀਕ ਹੈ ਬਾਈ।
ਹਾਂ
ਬਾਈ ਕਹਿੰਦਾ ਬੇਟ ਵਾਲੇ ਘਰੋਂ ਆਈ ਆ, ਥੋੜਾ ਸਮਾਈ ਚੋਂ ਘੱਟ ਆਈ ਆ ਬਈ।
ਹਾਂਜੀ ਵੀਰੇ, ਬਸ ਲਿਆ ਕੇ ਬੰਨੀ ਆ ਬਾਈ ਹਜੇ।
ਤੇ ਦਵਿੰਦਰ ਇਹਨੂੰ ਖੋਲ ਦੇ। ਠੀਕ ਹੈ ਬਾਈ, ਖੋਲੋਗੇ ਮੜੀ ਤੋਰੋ।
ਹਾਂਜੀ ਹਾਂਜੀ ਵੀਰੇ, ਹਾਂ ਖੋਲ ਦਿੰਨੇ ਆ ਬਾਈ।
ਬਾਕੀ ਵੱਡੀ ਵੱਡੀ ਬਹੁਤ ਆ ਹਨਾ।
ਹਾਂਜੀ ਹਾਂਜੀ ਵੀਰੇ,
ਹੂੰ
ਵੱਡੀਆਂ ਚਾਹੁੰਦੇ, ਕੋਈ ਐ ਨਹੀਂ ਛੋਟਾ ਮੰਨ ਕੇ ਨਾ ਆਵੇ ਜਾਨਵਰ।
ਸਹੀ ਗੱਲ ਆ, ਛੋਟਾ ਮੰਨ ਕੇ ਨਾ ਮੈਂ ਤਾਂ ਕਹਿਣਾ ਇਹਨੂੰ ਤੋਰ ਦੋ ਦਵਿੰਦਰ, ਫਰਸ਼ ਹੂੰ ਫਰਸ਼ ਦੀ ਤੋਰ ਦੋ, ਕਿਉਂਕਿ ਉਧਰ ਨੂੰ ਥੋੜਾ ਡਰਦੀਆਂ ਵੀ ਆ ਤੇ ਭੱਜ ਲੈਂਦੀਆਂ।
ਇੱਧਰ ਤੋਰ ਦਿੰਨੇ। ਹਾਂਜੀ ਹਾਂਜੀ, ਲਓ।
ਬਾਕੀ ਬਾਈ ਊਂ ਬੈਠ ਦਾ ਕੱਦ ਕਾਠ ਚੈੱਕ ਕਰ ਸਕਦੇ ਹੋ, ਚਮਕ ਚਮਕ ਬੈਠ ਤੇ ਬਹੁਤ ਆ। ਥੋੜਾ ਜਿਹਾ ਹੁਣ ਜਿਵੇਂ ਬਾਈ ਨੇ ਦੱਸ ਹੀ ਦਿੱਤਾ ਵੀ ਵੇਟ ਇਹਲੇ ਘਰੋਂ ਆਈ ਆ, ਤਾਂ ਕਰਕੇ ਬਿਨਾਂ ਸਮਾਈ ਤੋਂ ਆ ਨੇ।
ਹਾਂਜੀ ਹਾਂਜੀ ਵੀਰੇ, ਹਾਂਜੀ, ਬਿਨਾਂ ਸਮਾਈ ਤੋਂ ਬਾਈ ਦੁੱਧ ਇਹ ਮੈਂ ਕਹਿੰਦਾ ਵੀ ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਹੀ ਦੇ ਦੂ।
ਠੀਕ ਆ।
ਹਾਂ,
ਲੈ ਬਾਈ ਥਣ ਥਣ ਚੈੱਕ ਕਰ ਸਕਦੇ ਹੋ, ਬੜਾ ਚੰਗਾ ਥਣ ਆ ਗਿਆ। ਤੇ ਦਵਿੰਦਰ ਕੀ ਮੁੱਲ ਰਹੂ ਬਾਈ ਇਹਦਾ?
ਇਹਦਾ ਮੁੱਲ ਬਾਈ ਬਸ ਲੈਣ ਦੇਣ ਹੀ ਅਠੱਤੀ ਹਜ਼ਾਰ ਰੁਪਏ ਦੀ ਦੇ ਦਿਆਂਗੇ।
ਅਠੱਤੀ ਹਜ਼ਾਰ।
ਹਾਂ ਜੀ, ਛੋੜ ਹੀ ਹੋਊਗੀ ਬਸ, ਅਠੱਤੀ ਹਜ਼ਾਰ ਦੀ ਬੈੜ ਆਪਾਂ ਦੇ ਦਿਆਂਗੇ
ਠੀਕ ਆ। ਲੈਣ ਦੇਣ ਮੁੱਲ ਬਾਈ ਕਹਿੰਦਾ ਅਠੱਤੀ ਹਜ਼ਾਰ ਰੁਪਏ ਚੋਂ ਬਾਈ ਕਹਿੰਦੇ ਸੋਲ ਹੋ ਜੂਗੀ। ਮੁੱਲ ਬਾਈ ਦੇ ਬਾਈ ਅੱਗੇ ਵੀ ਖਿੱਚ ਕੇ ਜੇ ਹੁੰਦੇ ਆ ਤੇ ਮੁੱਲ ਬਾਈ ਅੱਜ ਵੀ ਖਿੱਚ ਕੇ ਜੇ ਕਰੂਗਾ ਨੇ।
ਬਾਈ। ਆਪਣੇ ਜਾਇਜ਼ ਹੀ ਮੁੱਲ ਹੁੰਦੇ ਹੈਗੇ ਤੇ ਆਪਣਾ ਇਹ ਨਹੀਂ ਹੁੰਦਾ ਹੈਗਾ ਉਹੀ ਆਪਾਂ ਅਸਮਾਨੀ ਚੜਾ ਦਈਏ ਮਤਲਬ ਕਿ ਮੁੱਲਾਂ ਨੂੰ।
ਹੂੰ ਸਹੀ ਗੱਲ ਆ ਬਾਈ।
ਹਾਂਜੀ ਵੀਰੇ, ਮਾਰ ਦਿੰਨੇ ਆ ਬਾਈ, ਇਹਦੇ ਹੀ ਮਾਰ ਦਿੰਨੇ ਆ।
ਤੇ ਮਾਰੋਗੇ ਇਹਦੀਆਂ ਵੀ ਧਾਰਾਂ? ਬਾਈ ਕਹਿੰਦਾ ਧਾਰਾਂ ਆਪਾਂ ਇਹਦੀਆਂ ਵੀ ਮਾਰ ਦਿੰਦੇ ਆ।
ਮਾਰ
ਬਾਕੀ ਬਾਈ ਠੰਡੀਆਂ ਸੀਲ ਦੇਖ ਸਕਦੇ ਹੋ, ਸਾਰੀਆਂ ਫੁੱਲ ਲੱਗ ਨੇ।
ਬਾਈ, ਕੋਈ ਆਪਾਂ ਗਰਮ ਪਸ਼ੂ ਨਹੀਂ ਲੈਂਦੇ।
ਹੂੰ ਅਸਲ ਵਿੱਚ ਕਹਿੰਦੀਆਂ ਨਹੀਂ ਕੁਛ ਨਾ, ਜਿਵੇਂ ਮਰਜ਼ੀ ਬੈਠਾ ਰਹਿ।
ਨਾ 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 ਬਾਈ, ਜਿਵੇਂ ਮਰਜ਼ੀ ਬੈਠ ਲਓ।
ਲੈ ਤਾਂ ਬਾਈ ਕੋਈ ਸਮਾਨ ਪਸਮਾਨ ਨਹੀਂ ਕਰਾਇਆ, ਸਿੱਧੇ ਬਾਈ ਬਹਿ ਗਿਆ ਥੱਲੇ, ਕੋਈ ਚੱਕਰ ਹੀ ਨਹੀਂ ਲਿਆ ਬਾਈ। ਠੰਡੀਆਂ ਠੰਡੀਆਂ ਦੇਖੋ ਕਰਮ ਵਾਲੀਆਂ ਸਾਰੀਆਂ ਹੀ ਫੁੱਲ ਲੱਗਣੇ ਦਵਿੰਦਰ।
ਹਾਂਜੀ ਹਾਂਜੀ ਵੀਰੇ,
ਲੈ ਬਾਈ ਦਵਿੰਦਰ ਅਸਲ ਵਿੱਚ ਗੁੱਥੀਆਂ ਕੱਢਣ ਵਾਲਾ ਕੰਮ ਆ ਹਨਾ।
ਜਮਾ ਜਮਾ ਬਾਈ, ਸਾਰੇ ਪਸ਼ੂ ਹੀ ਆਪਣੇ ਹੈ, ਮਤਲਬ ਕਿ ਚੋਣ ਕੰਨੀਓ ਨਹੀਂ ਮਾੜੇ ਹੋਣਗੇ।
ਹੂੰ ਸਹੀ ਗੱਲ ਆ ਬਾਈ, ਕਿਆ ਬਾਤ ਆ ਬਾਈ।
ਲਓ ਜੀ, ਕੋਈ ਦਿੱਕਤ ਵਾਲੀ ਗੱਲ ਹੀ ਨਹੀਂ।
ਤੇ ਨਗ ਸੀਗੇ ਬਾਈ ਕੋਲੇ ਬਾਈ ਚਾਰ ਚਾਰ ਹੀ ਦਿਖਾਤੇ। ਜੇ ਕਿਸੇ ਵੀ ਵੀਰ ਨੂੰ ਕੋਈ ਵੀ ਨਗ ਪਸੰਦ ਆਵੇ ਕੰਟੈਕਟ ਜ਼ਰੂਰ ਕਰਿਓ ਜੀ। ਵੀਡੀਓ ਨੂੰ ਵੇਖਣ ਲਈ ਧੰਨਵਾਦ।